ਸੋ ਗੱਲ ਕਰਾਂਗੇ ਅੱਜ ਕਿ ਕਿਸ ਤਰ੍ਹਾਂ ਬਦਲੀ Sukh Sanghera ਨੇ Roopi Gill ਦੀ ਕਿਸਮਤ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, Roopi Gill ਉਹ ਅਦਾਕਾਰਾ ਜਿਸ ਨੇ ਆਪਣੀ ਇੰਡਸਟਰੀ ਨੂੰ ਇੱਕ ਵੱਡੇ ਲੈਵਲ ਤੇ, ਇੱਕ ਉੱਚੇ ਮੁਕਾਮ ਤੇ ਲੈ ਲੈ ਕੇ ਗਈ ਹੈ। Roopi Gill, ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਜਿਹੜੀ ਰਿਲੀਜ਼ ਹੋਈ ਸੀ ਰਜਨੀ, ਰਜਨੀ ਦੇ ਵਿੱਚ ਰੂਪੀ ਨੇ ਆਪਣਾ ਬੇਇੰਤਹਾ ਮੁਹੱਬਤ ਜਿਹੜੀ ਆ ਉਹਨੂੰ ਮਿਲੀ। ਉਹਨੇ ਆਪਣਾ ਇੰਨਾ ਕੁ ਵਧੀਆ ਤਰੀਕੇ ਨਾਲ ਆਪਣੇ ਕਿਰਦਾਰ ਨੂੰ ਉੱਥੇ ਵੱਡੇ ਪਰਦੇ ਤੇ ਦਰਸਾਇਆ, ਆਪਣੇ ਕੈਰੈਕਟਰ ਨੂੰ ਇੰਨੇ ਵਧੀਆ ਤਰੀਕੇ ਨਾਲ ਪੋਰਟਰੇ ਕੀਤਾ ਉਸਨੇ ਕਿ ਸਟੋਰੀ ਤਾਂ ਆਪਣੇ ਆਪ ਦੇ ਵਿੱਚ ਮੈਸੇਜ ਕਨਵੇਇੰਗ ਸੀ, ਸਟੋਰੀ ਦੇ ਵਿੱਚ ਆਪਣੇ ਆਪ ਦੇ ਵਿੱਚ ਦਮ ਸੀ, ਕਿਉਂਕਿ ਇੱਦਾਂ ਦੀਆਂ ਫਿਲਮਾਂ ਸਾਡੀ ਇੰਡਸਟਰੀ ਦੇ ਵਿੱਚ ਬਹੁਤ ਘੱਟ ਬਣਦੀਆਂ ਨੇ। ਪਰ ਨਾਲ ਦੀ ਨਾਲ Roopi Gill ਨੇ ਬਹੁਤ ਅੱਛਾ ਕੰਮ ਕਰਕੇ ਫਿਲਮ ਦੇ ਵਿੱਚ ਚਾਰ ਚੰਦ ਲਗਾ ਦਿੱਤੇ। ਇਹ ਹਾਲੇ ਇੱਕ ਫਿਲਮ ਦੀ ਗੱਲ ਕਰ ਰਹੇ ਹਾਂ ਅਸੀਂ। Roopi Gill ਕੈਨੇਡਾ ਦੀ ਜੰਪਲ, ਲੇਕਿਨ ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹ ਪੰਜਾਬ ਆ ਗਈ। ਪੰਜਾਬ ਪਰਤਣ ਤੋਂ ਬਾਅਦ Roopi Gill ਨੂੰ ਅਸੀਂ ਦੇਖਿਆ ਕਿ ਅਸੀਂ ਬਹੁਤ ਇੰਟਰਵਿਊਜ਼ ਦੇ ਵਿੱਚ ਵੀ ਸੁਣਿਆ ਕਿ Roopi Gill ਆਪਣੇ ਦਾਦਾ ਦਾਦੀ ਦੇ ਨਾਲ, ਯਾਨੀ ਕਿ ਇੰਡੀਆ ਦੇ ਵਿੱਚ ਹੀ ਰਹੀ ਹੈ, ਪੰਜਾਬ ਦੇ ਵਿੱਚ ਹੀ ਰਹੀ ਹੈ। ਸੋ Roopi Gill ਪੰਜਾਬ ਨੂੰ ਬਹੁਤ ਪਿਆਰ ਕਰਦੀ ਹੈ ਔਰ Sukh Sanghera ਜੋ ਕੈਨੇਡਾ ਦੇ ਵਿੱਚ ਫ- ਆਪਣਾ ਵੀਡੀਓਜ਼ ਵਗੈਰਾ ਰਿਕਾਰਡ ਕਰਦੇ ਨੇ, ਪ੍ਰੋਫੈਸ਼ਨਲ ਵੀਡੀਓਜ਼, ਮਿਊਜ਼ਿਕ ਵੀਡੀਓਜ਼, ਤੇ ਉਹਨਾਂ ਨੇ ਸੰਪਰਕ ਕੀਤਾ Sukh Sanghera ਨੂੰ ਔਰ Sukh Sanghera ਨੇ ਉਹਨਾਂ ਨੂੰ ਕਿਸੇ ਗਾਣੇ ਦੇ ਵਿੱਚ ਲਿਆ ਔਰ ਉਹ ਗਾਣਾ ਵਧੀਆ ਚੱਲ ਗਿਆ। ਲੇਕਿਨ Roopi Gill ਦੀ ਕਿਸਮਤ ਕਿਸ ਗਾਣੇ ਨੇ ਬਦਲੀ ਹੈ, ਤੁਹਾਨੂੰ ਦੱਸਦੇ ਨੇ ਕਿ ਆਪਣੀ ਇੰਡਸਟਰੀ ਦੇ ਜਿਹੜੇ ਡਾਇਮੰਡ ਸਟਾਰ ਨੇ ਗੁਰਨਾਮ ਭੁੱਲਰ, ਉਹਨਾਂ ਦਾ ਗਾਣਾ ਆਇਆ ਸੀ ਡਾਇਮੰਡ ਦੀ ਝਾਂਜਰ, ਜਿਸ ਦੇ ਵਿੱਚ ਅਸੀਂ Roopi Gill ਨੂੰ ਦੇਖਿਆ ਔਰ ਅ, ਗੁਰਨਾਮ ਦੀ ਕਿਸਮਤ ਤਾਂ ਬਦਲੀ ਬਦਲੀ, ਪਰ Roopi Gill ਨੂੰ ਵੀ ਉਨਾ ਹੀ ਜ਼ਿਆਦਾ ਪਿਆਰ ਮਿਲਣਾ ਸ਼ੁਰੂ ਹੋਇਆ। Roopi Gill ਨੂੰ ਡਾਇਮੰਡ ਗਾਣੇ ਤੋਂ ਬਾਅਦ ਬਹੁਤ ਇੰਡਸਟਰੀ ਦੇ ਵਿੱਚ ਸਪੋਰਟ ਵੀ ਮਿਲੀ ਔਰ ਬਹੁਤ ਪਿਆਰ ਵੀ ਮਿਲਿਆ। ਲੇਕਿਨ ਜਿੱਦਾਂ ਜਿੱਦਾਂ ਰੂਪੀ ਅੱਗੇ ਅੱਗੇ ਕੰਮ ਕਰਦੀ ਪਈ, ਅ, ਪ੍ਰੇਮ ਢਿੱਲੋਂ ਦਾ ਗਾਣਾ ਮਾਝਾ ਬਲੌਕ, ਜਿਸ ਦੇ ਵਿੱਚ ਉਹਨਾਂ ਦਾ ਇੱਕ ਗਾਣਾ ਵੀ, ਅ, ਇੱਕ ਡਾਇਲੋਗ ਵੀ ਬਹੁਤ ਜ਼ਿਆਦਾ ਫੇਮਸ ਹੋਇਆ ਸੀ ਕਿ ਕਿੱਥੋਂ ਬਿਲੋਂਗ ਕਰਦਾ, ਯਾਨੀ ਕਿ ਅ, ਮਾਝੇ ਵਾਲਾ ਡਾਇਲੋਗ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਜਿਸ ਤੋਂ ਬਾਅਦ ਰੂਪੀ ਨੂੰ ਹੋਰ ਵੀ ਜ਼ਿਆਦਾ ਪਹਿਚਾਣ ਮਿਲੀ, ਹੋਰ ਵੀ ਜ਼ਿਆਦਾ ਪਿਆਰ ਮਿਲਣਾ ਸ਼ੁਰੂ ਹੋ ਗਿਆ। ਆਪਣੀ ਇੰਡਸਟਰੀ ਦੇ ਵਿੱਚ ਅ, ਕਾਫੀ ਲੋਕਾਂ ਦੇ ਨਾਲ ਜੋ ਹੈ ਰੂਪੀ ਸਕਰੀਨ ਸ਼ੇਅਰ ਕਰ ਚੁੱਕੀ ਹੈ। ਅ, ਕੈਨੇਡਾ ਦੀ ਜੰਪਲ, ਪੰਜਾਬ ਨੂੰ ਪਿਆਰ ਕਰਦੀ ਹੈ ਔਰ ਬਹੁਤ ਸਾਰੇ ਇੱਦਾਂ ਦੇ ਪ੍ਰੋਜੈਕਟਸ ਨੇ ਜਿਹੜੇ Roopi Gill ਦੇ ਹਿੱਸੇ ਆਏ ਨੇ। ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਦੇਖਣਾ ਕਿ Roopi Gill ਨੇ ਕਿਹੜੀ ਕਿਹੜੇ ਫਿਲਮਾਂ ਦੇ ਵਿੱਚ ਹੋਰ ਨਜ਼ਰ ਆਏਗੀ, ਕਿਹੜੇ ਕਿਹੜੇ ਗਾਣਿਆਂ ਦੇ ਵਿੱਚ, ਕਿਉਂਕਿ ਇੱਦਾਂ ਨਹੀਂ ਹੈ ਕਿ ਸਿਰਫ ਰੂਪੀ ਨੇ ਪੰਜਾਬੀ ਗਾਣੇ ਕੀਤੇ ਤੇ ਉਹ ਫਿਲਮਾਂ ਨਹੀਂ ਕਰ ਸਕਦੀ ਸੀ। ਉਸਨੂੰ ਫਿਲਮਾਂ ਦੇ ਲਈ ਬੂਸਟ ਕੀਤਾ ਗਿਆ, ਉਸਨੂੰ ਫਿਲਮਾਂ ਦੇ ਵਿੱਚ ਲਿਜਾਉਣ ਦੇ ਲਈ, ਕਿਉਂਕਿ ਰੂਪੀ ਹਮੇਸ਼ਾ ਡਰਦੀ ਸੀ ਕਿ ਮੈਂ ਇੱਕ ਚੰਗੀ ਅਦਾਕਾਰਾ ਨਹੀਂ ਹਾਂ, ਮੈਂ ਸਿਰਫ ਗਾਣਿਆਂ ਤੱਕ ਹੀ ਸੀਮਤ ਰਹਿ ਸਕਦੀ ਹਾਂ। ਲੇਕਿਨ ਇਹ ਉਸਨੇ ਗਲਤ ਪ੍ਰੂਵ ਕਰ ਦਿੱਤਾ ਆਪਣੇ ਆਪ ਨੂੰ ਕਿ ਉਹ ਚੰਗੀ ਤਰ੍ਹਾਂ ਡਾਇਲੋਗਸ ਵੀ ਡਿਲੀਵਰ ਕਰ ਸਕਦੀ ਵੱਡੇ ਪਰਦੇ ਤੇ। ਸੋ ਇੱਕ ਫਿਲਮ ਆਈ ਸੀ ਜਿਸ ਦੇ ਵਿੱਚ ਰੂਪੀ ਨੂੰ ਸੈਕਿੰਡ ਕੈਰੈਕਟਰ ਮਿਲਿਆ ਸੀਗਾ। ਪਹਿਲੀ ਫਿਲਮ ਜਿਸ ਦੇ ਵਿੱਚ ਰੂਪੀ ਨੂੰ ਸੈਕਿੰਡ ਕੈਰੈਕਟਰ ਦਿੱਤਾ ਆਪਣਾ Sukh Sanghera ਨੇ। ਉਸ ਤੋਂ ਬਾਅਦ Roopi Gill ਨੂੰ ਫਿਲਮਾਂ ਮਿਲਣੀਆਂ ਸ਼ੁਰੂ ਹੋਈਆਂ, ਕਿਉਂਕਿ ਰੂਪੀ ਨੇ ਆਪਣੇ ਆਪ ਨੂੰ ਬੈਸਟ ਪ੍ਰੂਫ ਕਰ ਦਿੱਤਾ। ਸੋ ਬਹੁਤ ਸਾਰੀਆਂ ਆਪਣੀਆਂ ਇੰਡਸਟਰੀ ਦੀਆਂ ਇੱਦਾਂ ਦੀਆਂ ਕੁੜੀਆਂ ਨੇ ਜਿਨ੍ਹਾਂ ਨੇ ਬਹੁਤ ਸਟਰਗਲ ਵੀ ਕੀਤਾ, ਲੇਕਿਨ Roopi Gill ਸਿਰਫ ਆਪਣਾ ਇੰਟਰਸਟ ਸ਼ੋਅ ਕੀਤਾ, ਆਪਣੀ ਐਫਰਟਸ ਲਗਾਏ, Sukh Sanghera ਨੂੰ ਸੰਪਰਕ ਕੀਤਾ, ਉਸ ਤੋਂ ਬਾਅਦ ਗਾਣੇ ਕਰਨੇ ਸ਼ੁਰੂ ਕੀਤੇ, ਗਾਣਿਆਂ ਨੇ Roopi Gill ਦੀ ਕਿਸਮਤ ਬਦਲੀ ਔਰ Roopi Gill ਅੱਜ ਆਪਣੀ ਇੰਡਸਟਰੀ ਦੇ ਵਿੱਚ ਰਾਜ ਕਰ ਰਹੀ ਹੈ। ਇਸੇ ਤਰ੍ਹਾਂ ਹੋਰ ਕਲਾਕਾਰਾਂ ਦੀਆਂ ਗੱਲਾਂ ਅਸੀਂ ਬਹੁਤ ਸਾਰੀਆਂ ਕਰਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।